14 ਮਾਰਚ 2024 ਦਿਨ ਵੀਰਵਾਰ ਚੰਨ ਪਰਦੇਸੀ ਹੈਲਪਿੰਗ ਗਰੁੱਪ ਦੇ 619 ਵੇੰ ਦਵਾਈਆਂ ਦੇ ਲੰਗਰ ਵਿੱਚ ਮਾਸਿਕ ਦਾਨੀ ਮੈੰਬਰ ਐਡਵੋਕੇਟ ਜੇ.ਪੀ.ਐਸ. ਬੱਤਰਾ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਉਹ ਆਪਣੇ ਨਾਲ ਫੀਟੇਲ ਡੋਪਲਰ ਲੈ ਕੇ ਆਏ, ਜੋ ਕਿ ਲੰਬੇ ਸਮੇਂ ਤੋਂ ਗਾਇਨੀ ਡਾਕਟਰ ਦੀ ਜ਼ਰੂਰਤ ਸੀ। ਉਨ੍ਹਾਂ ਇਹ ਫੀਟੇਲ ਡੋਪਲਰ ਚੰਨ ਪਰਦੇਸੀ ਟਰੱਸਟ ਨੂੰ ਭੇਂਟ ਕਰਕੇ ਪ੍ਰਸੰਨਤਾ ਮਹਿਸੂਸ ਕਰਦਿਆਂ ਕਿਹਾ ਕਿ ਮੈਨੂੰ ਇੱਥੇ ਪਹੁੰਚ ਕੇ ਬਹੁਤ ਹੀ ਪ੍ਰਸੰਨਤਾ ਹੁੰਦੀ ਹੈ ਕਿ ਸਾਡੀ ਇਸ ਟਰੱਸਟ ਵੱਲੋਂ ਜ਼ਰੂਰਤਮੰਦਾਂ ਦੀ ਸੇਵਾ ਕੀਤੀ ਜਾ ਰਹੀ ਹੈ। ਨਾਗਪਾਲ ਜੀ ਨੇ ਦੱਸਿਆ ਕਿ ਗਰਭਵਤੀ ਮਹਿਲਾਵਾਂ ਦੇ ਗਰਭ ਵਿੱਚ ਬੱਚੇ ਨੂੰ ਚੈੱਕ ਕਰਨ ਲਈ ਇੱਕ ਮਸ਼ੀਨ ਦੀ ਜ਼ਰੂਰਤ ਸੀ, ਜੋ ਅੱਜ ਬੱਤਰਾ ਜੀ ਨੇ ਟਰੱਸਟ ਨੂੰ ਭੇਂਟ ਕੀਤੀ ਹੈ, ਜਿਸ ਨਾਲ ਮਹਿਲਾਵਾਂ ਦੀ ਮੁੱਢਲੀ ਜਾਂਚ ਕਰਨ ਵਿੱਚ ਬਹੁਤ ਸੁਵਿਧਾ ਹੋਵੇਗੀ। ਅਸੀਂ ਅੱਜ ਦੇ ਮੁੱਖ ਮਹਿਮਾਨ ਬੱਤਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਪਣੇ ਹੋਰ ਦਾਨੀ ਮੈਂਬਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਘੱਟੋ ਘੱਟ ਮਹੀਨੇ ਵਿੱਚ ਇੱਕ ਵਾਰ ਤਾਂ ਸਾਡੇ ਸੈਂਟਰ ਵਿੱਚ ਆ ਕੇ ਦਰਸ਼ਨ ਦਿਆ ਕਰੋ ਜੀ। ਅੱਜ ਜ਼ਨਾਨਾ ਰੋਗਾਂ ਦੀ ਮਾਹਿਰ ਡਾਕਟਰ ਰੁਬਿੰਦਰ ਕੌਰ ਜੀ ਨੇ ਵੀ ਐਡਵੋਕੇਟ ਬੱਤਰਾ ਜੀ ਦਾ ਧੰਨਵਾਦ ਕੀਤਾ। ਅੱਜ ਦੀ ਸੇਵਾ ਵਿੱਚ founder ChanderNagpal, trustee Poonam Nagpal, doctor Kaur, core committee member Jaipal Singh, Harvinder Vicky, Joginder Pal ਅਤੇ ਟਰੱਸਟ ਦੇ ਮੀਡੀਆ ਇੰਚਾਰਜ ਆਕਾਸ਼ਦੀਪ ਆਦਿ ਹਾਜ਼ਰ ਸਨ। ਅੱਜ ਗਾਇਨੀ ਅਤੇ ਜਨਰਲ ਮਰੀਜ਼ਾਂ ਨੇ ਡਾਕਟਰ ਰੁਬਿੰਦਰ ਕੌਰ ਦੀਆਂ ਸੇਵਾਵਾਂ ਹਾਸਲ ਕੀਤੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਵਾਈਆਂ ਦੇ ਲੰਗਰ ਵਿੱਚ ਪਹੁੰਚਣ ਦਾ ਮੌਕਾ ਮਿਲਿਆ। ਦੇਖਿਆ ਬੜੀ ਵਧੀਆ ਸੇਵਾ ਚੰਨ ਪਰਦੇਸੀ ਟਰਸਟ ਨਿਭਾ ਰਿਹਾ ਹੈ। ਜੁਲਾਈ 2022 ਤੋਂ ਲਗਾਤਾਰ ਇਹਨਾਂ ਦਾ ਦਵਾਈਆਂ ਦਾ ਲੰਗਰ ਚੱਲ ਰਿਹਾ ਹੈ।
619 ਦਿਨ ਹੋ ਗਏ।
ਜੋ ਲਗਾਤਾਰ 619 ਦਿਨ ਦਾ ਰਿਕਾਰਡ ਇਹਨਾਂ ਨੇ ਸਥਾਪਿਤ ਕਰ ਦਿੱਤਾ ਹੈਗਾ ਤੇ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਸੇਵਾ ਕਰਦੇ ਰਹਿਣਗੇ। ਤੇ ਡਾਕਟਰ ਰਵਿੰਦਰ ਕੌਰ ਨੂੰ ਮੈਂ ਇੱਥੇ ਵਰਕਿੰਗ ਕਰਦੇ ਹੋਏ ਦੇਖਿਆ, ਬੜਾ ਅੱਛਾ ਲੱਗਿਆ, ਸੇਵਾ ਕਰ ਰਹੇ ਆ। ਚੰਗੇ ਨਰਸਿੰਗ ਹੋਮ ਦੇ ਮਾਲਕ ਹੋਣ ਦੇ ਬਾਵਜੂਦ ਵੀ ਇਹ ਆਪਣਾ ਸਮਾਂ ਕੱਢ ਰਹੇ ਆ, ਇੱਥੇ ਆ ਰਹੇ ਨੇ ਤੇ ਜਿੰਨੇ ਪੇਸ਼ੈਂਟ ਨੂੰ ਬੜੇ ਫੈਮਿਲੀ ਤਰੀਕੇ ਨਾਲ ਇਹਨਾਂ ਨੇ ਟਰੀਟਮੈਂਟ ਦੇ ਰਹੇ ਨੇ ਤੇ ਹਰ ਪੇਸ਼ੈਂਟ ਮੈਂ ਦੇਖਿਆ ਵੀ ਬੜਾ ਹੱਸ ਕੇ ਬੋਲਦਾ ਹੈ ਇਹਨਾਂ ਨਾਲ ਤੇ ਬੜਾ ਇਹਨਾਂ ਨੇ ਨਿੱਘੇ ਸੁਭਾਅ ਨਾਲ ਉਹਨਾਂ ਨੂੰ ਉਹਨਾਂ ਦਾ ਹਾਲ ਚਾਲ ਪੁੱਛਦੇ, ਦਵਾਈ ਦਿੰਦੇ ਨੇ। ਇਹ ਵੀ ਬੜਾ ਜ਼ਰੂਰੀ ਹੈ। ਸਿਰਫ ਇੱਕ ਡਾਕਟਰ ਦਾ ਜਿਹੜਾ ਪੇਸ਼ਾ ਹੈ, ਕਿਸ ਤਰ੍ਹਾਂ ਪੇਸ਼ੈਂਟ ਨਾਲ ਉਸ ਦਾ ਟਰੀਟਮੈਂਟ ਹੈ, ਬੋਲ ਬੁਲਈਆ ਕਿਸ ਤਰ੍ਹਾਂ, ਅੱਧੀ ਬਿਮਾਰੀ ਉਹਦੇ ਨਾਲ ਹੀ ਜਿਹੜੀ ਇਹ ਠੀਕ ਹੋ ਜਾਂਦੀ ਹੈ। ਬਾਕੀ ਨਾਗਪਾਲ ਜੀ ਬੈਠੇ ਹੈ, ਇਹਨਾਂ ਦਾ ਸਾਰਾ ਪਰਿਵਾਰ ਨਿਰੰਤਰ ਸੇਵਾ ਕਰ ਰਿਹਾ ਔਰ ਬੜੇ ਧੰਨਵਾਦੀ ਹਾਂ। ਧੰਨ ਹੈ ਇਹ ਟਰਸਟ ਤੇ ਧੰਨ ਨੇ ਇਹਦੇ ਮੈਂਬਰ ਜਿਹੜੇ ਡੋਨਰ ਹੈਗੇ ਨੇ, ਸਾਰੇ ਆਪਣਾ ਯੋਗਦਾਨ ਦੇ ਰਹੇ ਹੈ। ਉਹਨਾਂ ਨੂੰ ਵੀ ਪਰਮਾਤਮਾ ਤਰੱਕੀ ਬਖਸ਼ੇ। ਜਿਹੜੇ ਡੋਨਰ ਇਸ ਗਰੁੱਪ ਨਾਲ ਜੁੜੇ ਹੋਏ ਹੈ, ਉਹ ਖੁਸ਼ਹਾਲ ਰਹਿਣ, ਤਰੱਕੀ ਬਖਸ਼ੇ ਉਹਨਾਂ ਨੂੰ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਬ੍ਰਾਂਚਾਂ ਟਰਸਟ ਅਲੱਗ-ਅਲੱਗ ਸ਼ਹਿਰਾਂ ਵਿੱਚ ਖੋਲ੍ਹ ਸਕੇ, ਤਾਂ ਜੋ ਆਮ ਪਬਲਿਕ ਨੂੰ, ਸਾਰਿਆਂ ਨੂੰ ਇਹਦਾ ਬੈਨੀਫਿਟ ਮਿਲ ਸਕੇ। ਧੰਨਵਾਦ ਜੀ।
ਸੇਵਾ ਨਾਰਾਇਣ ਸੇਵਾ, ਇਸ ਮਿਸ਼ਨ ਨੂੰ ਲੈ ਕੇ ਦਾਸ ਵੱਲੋਂ ਚੰਦ ਪ੍ਰਦੇਸੀ ਹੈਲਪਿੰਗ ਟਰਸਟ ਦਾ ਜੋ ਸ਼ੁਰੂਆਤ ਕੀਤੀ ਗਈ ਸੀ 6 ਜੁਲਾਈ 2022 ਨੂੰ ਦਸ਼ਨਾਮੀ ਅਖਾੜਾ ਵਿਖੇ, ਜੋ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸੀ ਮੱਲਮ ਪੱਟੀ ਦਾ, ਉਹ ਵੱਧਦੇ ਵੱਧਦੇ ਅੱਜ ਇੱਕ ਮਿਨੀ ਹਸਪਤਾਲ ਦਾ ਰੂਪ ਧਾਰਨ ਕਰ ਚੁੱਕਿਆ ਹੈ। ਸੋ ਮੈਂ ਇਸ ਦੇ ਲਈ ਸਾਰੇ ਆਪਣੇ ਡੋਨਰ ਸੱਜਣਾ ਦਾ, ਸਾਰੇ ਡਾਕਟਰ ਸਾਹਿਬਾਨ ਦਾ, ਸਾਰੇ ਜੋ ਮੈਂਬਰ ਸਾਥੀ ਸਾਡੇ ਇਸ ਦੇ ਵਿੱਚ ਟਾਈਮ ਦਾ ਸਦਉਪਯੋਗ ਕਰਦੇ ਹੋਏ ਸੇਵਾ ਕਰਦੇ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਤੇ ਸਾਡੇ ਮਹਿਮਾਨਾਂ ਦੇ ਸਿਲਸਿਲੇ ਦੇ ਵਿੱਚ ਅੱਜ ਸਾਡੇ ਵਿਚਕਾਰ ਸਾਡੇ ਮੰਥਲੀ ਡੋਨਰ ਐਡਵੋਕੇਟ JPS ਬੱਤਰਾ ਜੋ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਇਸ ਦੇ ਨਾਲ ਬੜੇ ਵਧਾਈ ਦੇ ਪਾਤਰ ਨੇ, ਬੜੇ ਸੁਭਾਗਿਆਸ਼ਾਲੀ ਨੇ ਕਿ ਉਹਨਾਂ ਨੂੰ ਅਜਿਹੀਆਂ ਸੇਵਾਵਾਂ ਦਾ ਮੌਕਾ ਮਿਲ ਰਿਹਾ ਤੇ ਅੱਜ ਉਹਨਾਂ ਨੇ ਇੱਕ ਵਿਸ਼ੇਸ਼ ਗਿਫਟ ਸਾਡੀ ਸੰਸਥਾ ਨੂੰ ਦਿੱਤਾ ਹੈ, ਇੱਕ ਫੀਟਲ ਡੋਪਲਰ, ਜੋ ਕਿ ਪ੍ਰੈਗਨੈਂਸੀ ਦੇ ਦੌਰਾਨ ਡਾਕਟਰਸ ਨੂੰ ਚੈੱਕ ਕਰਨ ਦੇ ਲਈ, ਮਰੀਜ਼ ਨੂੰ ਚੈੱਕ ਕਰਨ ਦੇ ਲਈ ਡਾਕਟਰਸ ਨੂੰ ਜ਼ਰੂਰਤ ਪੈਂਦਾ ਸੀ, ਜਿਸ ਦੇ ਲਈ ਬਹੁਤ ਸਾਡੀ ਜ਼ਰੂਰਤ ਸੀਗੀ। ਅੱਜ ਉਹਨਾਂ ਨੇ ਉਹ ਜ਼ਰੂਰਤ ਸਾਡੀ ਪੂਰੀ ਕੀਤੀ ਹੈ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਇੱਥੇ ਆਉਣ ਦੇ ਲਈ ਵੀ ਤੇ ਇਸ ਸਪੈਸ਼ਲ ਗਿਫਟ ਜੋ ਗਰਭਵਤੀ ਮਹਿਲਾਵਾਂ ਦੇ ਲਈ ਉਹਨਾਂ ਨੇ ਦਿੱਤਾ ਹੈ, ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਅਸੀਂ ਆਸ ਕਰਦੇ ਹਾਂ ਇਸੇ ਤਰੀਕੇ ਇਹਨਾਂ ਦੀਆਂ ਸੇਵਾਵਾਂ ਬਣੀਆਂ ਰਹਿਣਗੀਆਂ ਤਾਂ ਜੋ ਅਸੀਂ ਮਰੀਜ਼ਾਂ ਦੀ ਸੇਵਾ ਇਸੇ ਤਰੀਕੇ ਨਿਰੰਤਰ ਕਰਦੇ ਰਹੀਏ। ਸਾਡੇ ਡਾਕਟਰਾਂ ਦੀ ਟੀਮ ਜੋ ਨਿਰੰਤਰ ਸਾਡੇ ਨਾਲ ਜੁੜੀ ਹੋਈ ਹੈ, ਕਿਉਂਕਿ ਅਸੀਂ ਲੱਖਾਂ ਰੁਪਏ ਦੀਆਂ ਦਵਾਈਆਂ ਵੀ ਇਕੱਠੀਆਂ ਕਰ ਲਈਏ ਤਾਂ ਸਾਡੇ ਵਾਸਤੇ ਉਹ ਮਿੱਟੀ ਨੇ। ਜਦੋਂ ਤੱਕ ਇੱਕ ਡਾਕਟਰ ਉਸ ਨੂੰ ਲਿਖ ਕੇ ਨਹੀਂ ਦਿੰਦਾ, ਡਾਕਟਰ ਨੂੰ ਪਤਾ ਕਿਹੜੀ ਦਵਾਈ ਕਿਸ ਪੇਸ਼ੈਂਟ ਨੂੰ ਚਾਹੀਦੀ ਹੈ। ਸੋ ਅੱਜ ਦੀ ਸੇਵਾ ਦੇ ਵਿੱਚ ਸਾਡੀ ਡਬਲ ਡਿਊਟੀ ਨਿਭਾਉਣੀ ਪੈ ਰਹੀ ਹੈ ਡਾਕਟਰ ਗੁਰਵਿੰਦਰ ਕੌਰ ਜੀ, ਜੋ ਕਿ ਸਪੈਸ਼ਲਿਸਟ ਨੇ ਗਾਇਨੀ ਦੇ। ਅੱਜ ਗਾਇਨੀ ਵਾਸਤੇ ਵੀ ਕੈਂਪ ਸੀਗਾ ਸਾਡਾ, ਗਾਇਨੀ ਦੇ ਪੇਸ਼ੈਂਟ ਵੀ ਦੇਖੇ ਅਤੇ ਇਸ ਦੇ ਨਾਲ ਨਾਲ ਜਨਰਲ ਵੀ ਡਿਊਟੀ ਉਹਨਾਂ ਨੂੰ ਨਿਭਾਉਣੀ ਪਈ, ਕਿਉਂਕਿ ਅੱਜ ਜਨਰਲ ਡਾਕਟਰ ਜੋ ਸਾਡੇ ਅੱਜ ਮੋਤੀ ਲਾਲ ਕਪਲਿਸ਼ ਜੀ ਨੇ ਆਉਣਾ ਸੀ, ਉਹ ਕਿਸੇ ਕਾਰਨ ਅੱਜ ਨਹੀਂ ਪਹੁੰਚ ਸਕੇ। ਸੋ ਉਹਨਾਂ ਦੀ ਵੀ ਡਿਊਟੀ ਇਹਨਾਂ ਨੇ ਅੱਜ ਨਿਭਾਈ ਹੈ, ਡਬਲ ਡਿਊਟੀ ਕੀਤੀ ਹੈ। ਅਸੀਂ ਬਹੁਤ ਬਹੁਤ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਡਾਕਟਰ ਰਵਿੰਦਰ ਕੁਮਾਰ ਕੌਰ ਜੀ ਦਾ, ਜੋ ਕਿ ਓਬਰਾਏ ਹਸਪੀਟਲ ਦੇ ਮਾਲਿਕ ਵੀ ਨੇ, ਉੱਥੇ ਡਾਕਟਰ ਦੇ ਤੌਰ ਤੇ ਵੀ ਕੰਮ ਕਰਦੇ ਨੇ ਅਤੇ ਇੱਥੇ ਸਾਡੇ ਕੋਲ ਡੇਲੀ ਆ ਰਹੇ ਨੇ 1 ਘੰਟਾ, ਸਵਾ ਘੰਟਾ ਮਰੀਜ਼ਾਂ ਦੀ ਸੇਵਾ ਦੇ ਲਈ। ਅਸੀਂ ਬਾਰ-ਬਾਰ ਇਹਨਾਂ ਦਾ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਇਹਨਾਂ ਦੀਆਂ ਸੇਵਾਵਾਂ, ਇਹਨਾਂ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇਗਾ।